ਜ਼ਿਲ੍ਹੇ ਦੇ ਪਿੰਡ ਨੰਗਲ ਕਲਾਂ ਦੇ ਸੂਬੇਦਾਰ ਸੁਖਦੇਵ ਸਿੰਘ ਆਪਣੀ ਤੀਹ ਸਾਲਾਂ ਦੀ ਸਰਵਿਸ ਪੂਰੀ ਕਰਕੇ ਪਿੰਡ ਪੁੱਜਣ ਤੇ ਪਿੰਡ ਵਾਸੀਆਂ ਨੇ ਭਰਵਾਂ ਸਵਾਗਤ ਕੀਤਾ। ਸੂਬੇਦਾਰ ਸੁਖਦੇਵ ਸਿੰਘ ਸਾਲ ਨਵੰਬਰ ਉੱਨੀ ਸੌ ਪਚਾਨਵੇਂ ਵਿੱਚ ਨਹਿਰੂ ਮੈਮੋਰੀਅਲ ਕਾਲਜ ਮਾਨਸਾ ਵਿਖੇ ਭਰਤੀ ਹੋਏ ਅਤੇ ਪੰਜਾਬ ਰੈਜੀਮੈਂਟ ਸੈਂਟਰ ਰਾਮਗੜ੍ਹ ਰਾਂਚੀ ਚਲੇ ਗਏ। ਟ੍ਰੇਨਿੰਗ ਪੂਰੀ ਕਰਨ ਉਪਰੰਤ ਛੱਬੀ ਪੰਜਾਬ ਰੈਜੀਮੈਂਟ ਯੂਨਿਟ ਵਿੱਚ ਸਿਪਾਹੀ ਬਣ ਕੇ ਚਲੇ ਗਏ, ਜਿੱਥੇ ਉਹਨਾਂ ਨੇ ਵੱਖ-ਵੱਖ ਜਗ੍ਹਾ ਤੇ ਆਪਣੀ ਤਨਦੇਹੀ ਨਾਲ ਡਿਊਟੀ ਨਿਭਾਈ। ਚੀਨ ਬਾਰਡਰ, ਪਾਕਿਸਤਾਨ ਬਾਰਡਰ, ਹਿਮਾਚਲ ਪ੍ਰਦੇਸ਼, ਯੂਪੀ, ਐਮਪੀ, ਝਾਰਖੰਡ, ਬਿਹਾਰ, ਮਹਾਰਾਸ਼ਟਰ, ਰਾਜਸਥਾਨ, ਅਸਾਮ, ਭੂਟਾਨ, ਅਰੁਣਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ, ਸ਼੍ਰੀਨਗਰ ਗਲੇਸ਼ੀਅਰ ਬਰਫ਼ਬਾਰੀ ਵਰਗੇ ਇਲਾਕੇ ਵਿੱਚ ਆਪਣੀ ਤਨਦੇਹੀ ਨਾਲ ਡਿਊਟੀ ਨਿਭਾਈ।
ਬਹੁਤ ਖੁਸ਼ੀ ਹੋਈ ਜੀ, ਉਹ ਆਪਣਾ ਤੀਹ ਸਾਲ ਦਾ ਅਰਸਾ ਫੌਜ ਦੇ ਵਿੱਚ ਲਗਾ ਕੇ ਆਪਣੇ ਸਹੀ ਸਲਾਮਤ ਸੇਫ ਬੰਨ ਆਪਣੇ ਘਰ ਵਿੱਚ ਪੁੱਜੇ। ਬਾਕੀ ਮੈਂ ਆਪਣੇ ਵੱਡੇ ਵੀਰ ਦਾ ਔਰ ਦੀਪ ਬਾਈ ਆਰਮੀ ਗਰੁੱਪ ਦਾ ਔਰ ਪਿੰਡ ਦੇ ਸਾਰੇ ਜ ਪਤਵੰਤੇ ਸੱਜਣਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਹੀ ਆਪਣਾ ਟ ਕੀਮਤੀ ਸਮਾਂ ਕੱਢ ਕੇ ਰਾਤੀ ਵੀ ਔਰ ਸੁਬਾਹ ਵੀ ਮੇਰੇ ਗ੍ਰਹਿ ਵਿਖੇ ਪਹੁੰਚੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਆਪਣੀ ਜ਼ਿੰਦਗੀ ਦੁਬਾਰਾ ਜਾਂ ਅਸੀਂ ਮਤਲਬ ਕਿ ਸਟਾਰਟ ਕਰਾਂਗਾ, ਕਿਉਂਕਿ ਛੋਟੀ ਉਮਰ ਹੀ ਅਠਾਰਾਂ ਸਾਲ ਆ ਦੋ ਮਹੀਨੇ ਜਦੋਂ ਮੈਂ ਫੌਜ 'ਚ ਗਿਆ। ਤੀਹ ਸਾਲ ਦਾ ਉੱਥੇ ਆਰਮੀ ਦੇ ਵਿੱਚ ਆਪਣਾ ਡਿਊਟੀ ਕਰਦੇ ਹੋਏ ਬਹੁਤ ਹੀ ਕਠਿਨ ਕਠਿਨਾਈਆਂ ਆਉਂਦੀਆਂ ਨੇ, ਉਹਨਾਂ ਨੂੰ ਆਪਣੇ ਬਖੂਬੀ ਨਾਲ ਨਿਭਾਇਆ ਅਤੇ ਹੁਣ ਮੈਂ ਆਪਣਾ ਦੂਸਰਾ ਪੜਾਅ ਜ਼ਿੰਦਗੀ ਦਾ ਅੱਜ ਤੋਂ ਸਟਾਰਟ ਕਰਾਂਗਾ। ਬਾਕੀ ਮੈਂ ਪਿੰਡ ਵਾਸੀ ਨੰਗਲ ਕਲਾਂ ਦਾ ਸਭ ਦਿਲੋਂ ਧੰਨਵਾਦ ਕਰਦਾ। ਆਪਣੇ ਐਸ I Dhanna Singh ji ਵੀ ਰਾਤੀ ਆਏ ਸੀ। ਬਾਕੀ ਆਪਣੇ ਗੁਰਪ੍ਰੀਤ ਸਿੰਘ ਵਕੀਲ ਜੀ, ਉਹਨਾਂ ਦਾ ਵੀ ਬਹੁਤ ਆਪਣੇ ਦਿਲੋਂ ਧੰਨਵਾਦ ਕਰਦਾ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੀ ਕਿਹੜੀ ਯਾਦ ਆ ਜਿਹੜੀ ਉੱਥੇ ਤੁਸੀਂ ਹਨਾ ਪਲ ਪਲ ਬਿਤਾਈ ਹੈ, ਇੰਨੇ ਉਹ 'ਚ ਰਹੇ ਹੋ ਤੁਸੀਂ, ਕੋਈ ਇਹੋ ਜਿਹੀ ਘਟਨਾ ਹੋਈ ਹੋਵੇ ਤੁਹਾਡੇ ਨਾਲ?
ਘਟਨਾ ਦਾ ਸ- ਆਪਣੇ ਆਰ ਆਰ ਦੇ ਵਿੱਚ ਵੀ ਕਾਫੀ ਮਤਲਬ ਕਿ ਕਠਿਨਾਈਆਂ, ਜਦੋਂ ਬਾਹਰ ਆਪਰੇਸ਼ਨ ਦੇ ਵਿੱਚ ਜਾਂਦੇ ਸੀ ਅਤੇ ਉੱਥੇ ਮਤਲਬ ਕਿ ਬੜੀ ਉਹਦੇ ਕਰਕੇ ਜਾਣਾ ਪੈਂਦਾ ਸੀ।
ਪਿੰਡ ਆਇਆ, ਬੜਾ ਸਵਾਗਤ ਕੀਤਾ ਪਿੰਡ ਹਨਾ, ਰਾਤ ਪੂਰਾ ਇਕੱਠ ਸੀ, ਘਰੇ ਵੀ ਇਕੱਠ ਸੀ।
ਬਹੁਤ ਘੱਟ ਸੀ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਪਿੰਡ ਨੰਗਲ ਕਲਾਂ ਦੀ ਸਾਰੀ ਟੀਮ ਦਾ, ਆਰਮੀ ਜਿੰਦਾਬਾਦ ਪਾਰਟੀ ਦਾ ਔਰ ਸਰਪੰਚ ਸਾਹਿਬ ਦਾ, ਬਾਕੀ ਆਪਣੇ ਜਿੰਨੇ ਬਾਹਰੋਂ ਸੱਜਣ ਮਿੱਤਰ ਆਏ ਸੀ, ਬਾਕੀ ਬਾਈ ਮਨਜੀਤ ਸਿੰਘ ਜੀ ਵਿੱਕੀ ਪ੍ਰੈਸ ਰਿਪੋਰਟਰ, ਆਪ ਦਾ ਤੁਹਾਡਾ ਵੀ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਤਾਂ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਤੁਸੀਂ ਰਾਤੀ ਵੀ ਹੁਣ ਵੀ ਮੇਰੇ ਗ੍ਰਹਿ ਵਿਖੇ ਪੁੱਜੇ।
ਹੂੰ। ਹੂੰ।
ਆਪ ਦਾ ਮੈਂ ਇਹ ਸ਼ੁਕਰਗੁਜ਼ਾਰ ਕभी ਵੀ ਨਹੀਂ ਭੁੱਲੂੰਗਾ।
ਯੂ ਐਨ ਓ ਮਿਸ਼ਨ 'ਤੇ ਤੁਸੀਂ ਕੀ ਕਹਿਣਾ ਚਾਹੋਗੇ? ਯੂ ਐਨ ਓ ਮਿਸ਼ਨ ਵੀ ਤੁਹਾਨੂੰ ਜਾਣ ਦਾ ਮੌਕਾ ਮਿਲਿਆ
ਯੂ ਐਨ ਓ ਮਿਸ਼ਨ ਦੇ ਵਿੱਚ ਮਤਲਬ ਕਿ ਉਸ ਟਾਈਮ ਅਸੀਂ ਮਤਲਬ ਸ਼ਾਂਤੀ ਆਪਣਾ ਵਾਸਤੇ ਗਏ ਸੀਗੇ, ਸ਼ਾਂਤੀ ਸਕੀਪਿੰਗ ਵਾਸਤੇ। ਉੱਥੇ ਵੀ ਆਪਣੀ ਡਿਊਟੀ ਅਸੀਂ ਤਨੋਂ ਮਨ ਦੇ ਨਾਲ ਕੀਤੀ। ਉੱਥੇ ਵੀ ਪਲਟਨ ਨੂੰ ਮਤਲਬ ਅੱਛਾ ਸਾਈਟੇਸ਼ਨ ਮਿਲਾ ਔਰ ਆਪਣੇ ਦੇਸ਼ ਇੰਡੀਆ ਵਾਪਸ ਪਰਤੇ ਅਸੀਂ।
ਅਤੇ ਬਾਕੀ ਤੁਹਾਡਿਆਂ ਭੂਟਾਨ ਨਾਲ ਵੀ ਕੁਛ ਯਾਦਾਂ ਜੁੜੀਆਂ ਹੋਈਆਂ ਨੇ, ਉਹਦੇ ਬਾਰੇ ਵੀ।
ਭੂਟਾਨ ਦੇ ਵਿੱਚ ਵੀ ਦੋ ਹਜ਼ਾਰ ਚਾਰ ਦੇ ਵਿੱਚ ਜਦੋਂ ਯੂਨਿਟ ਹਮਾਰੀ ਬੀਨਾਗੁੜੀ ਸੀ, ਉੱਥੋਂ ਸਾਨੂੰ ਮੌਕਾ ਮਿਲਿਆ ਭੂਟਾਨ ਜਾਣ ਦਾ, ਭੂਟਾਨ ਆਰਮੀ ਦੇ ਨਾਲ ਟ੍ਰੇਨਿੰਗ ਕਰਨ ਦਾ।
ਉੱਥੇ ਵੀ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਔਰ ਆਪਣੇ ਇੱਥੋਂ ਇੰਡੀਆ ਦੇ ਤਜਰਬੇ ਉਹਨਾਂ ਨੂੰ ਦੱਸੇ ਔਰ ਭੂਟਾਨ ਦੀ ਆਰਮੀ ਦੇ ਤਜਰਬੇ ਅਸੀਂ ਖੁਦ ਹਾਸਲ ਕੀਤੇ।
ਤੁਸੀਂ ਕਦੋਂ ਭਰਤੀ ਹੋਏ, ਕਿਹੜੇ ਸੰਨ 'ਚ, ਕਿੱਥੇ ਭਰਤੀ ਹੋਏ?
ਭਰਤੀ ਮੈਂ ਆਪਣਾ ਦੋ ਹਜ਼ਾਰ ਚੁਰਾਨਵੇਂ ਦੇ ਵਿੱਚ ਮੈਟ੍ਰਿਕ ਕਰਕੇ ਨਹਿਰੂ ਕਾਲਜ ਦੇ ਵਿੱਚ ਭਰਤੀ ਹੋਈ ਸੀ ਰੈਲੀ ਦੀ। ਉੱਥੇ ਭਰਤੀ ਹੋਇਆ, ਦੋ ਤਿੰਨ ਮਹੀਨਿਆਂ ਬਾਅਦ ਮੇਰਾ ਮਤਲਬ ਕਿ ਮੈਡੀਕਲ ਰਿਟਨ ਟੈਸਟ ਪਾਸ ਹੋਇਆ। ਉਸ ਤੋਂ ਬਾਅਦ ਮੈਂ ਦਸੰਬਰ ਦੇ ਵਿੱਚ ਪੀ ਆਰ ਸੀ ਰਾਮਗੜ੍ਹ ਦੇ ਵਿੱਚ ਇਕੱਤੀ ਦਸੰਬਰ ਨੂੰ, ਤੇਰ੍ਹਾਂ ਨਵ ਦਸੰਬਰ ਉੱਨੀ ਸੌ ਚੁਰਾਨਵੇਂ ਨੂੰ ਮੇਰੇ ਮਤਲਬ ਕਿ ਜੁਆਇਨ ਕੀਤੀ। ਉਸ ਤੋਂ ਬਾਅਦ ਮੈਂ ਆਪਣੀ ਟ੍ਰੇਨਿੰਗ ਪੂਰੀ ਕਰਕੇ ਫਸਟ ਯੂਨਿਟ ਯੂਨਿਟ ਮੇਰੀ ਛੱਬੀ ਪੰਜਾਬ, ਜੋ ਕਿ ਉਸ ਟਾਈਮ ਆਪਣਾ ਜੇ ਐਂਡ ਕੇ ਸਾਈਡ ਸੀ। ਉਸ ਤੋਂ ਬਾਅਦ ਹਮ ਉੱਥੇ ਤ੍ਰਿਵੇਂਦਰਮ ਕੇਰਲਾ ਦੇ ਵਿੱਚ ਗਏ। ਉੱਥੋਂ ਮੇਰਾ ਫਸਟ ਟਰਨ ਦਾ ਸਟਾਰਟ ਹੋਇਆ। ਉਸ ਤੋਂ ਬਾਅਦ ਬੀਨਾਗੁੜੀ, ਮੇਰਠ, ਡੇਰਾ ਬਾਬਾ ਨਾਨਕ ਕਾਰਗਿਲ ਦੇ ਸਮੇਂ ਉਦੋਂ ਬਾਰਡਰ ਦੇ ਉੱਪਰ ਵੀ ਰਹੇ ਅਤੇ ਇਸ ਕਰਕੇ ਸਾਰੀਆਂ ਹੀ ਸਟੇਟਾਂ ਰਾਜਸਥਾਨ, ਬੰਗਾਲ, ਉੜੀਸਾ, ਲੇਹ ਲਦਾਖ ਸਾਰੇ ਕਿਤੇ ਡਿਊਟੀ ਕਰਨ ਦਾ ਮੌਕਾ ਮਿਲਿਆ।
ਹੁਣ ਤੁਸੀਂ ਕਿਹੜੀ ਜਗ੍ਹਾ ਤੋਂ ਰਿਟਾਇਰਮੈਂਟ ਲਈ ਹੈ ਇਸ ਟਾਈਮ?
ਹੁਣ ਲਾਸਟ ਅਸੀਂ ਮਤਲਬ ਕਿ ਦੋ ਹਜ਼ਾਰ ਬਾਈ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਲੇਹ ਲਦਾਖ ਸ ਥਰਡ ਗਲੇਸ਼ੀਅਰ ਦੇ ਵਿੱਚ ਨੌਕਰੀ ਕੀਤੀ। ਉੱਥੇ ਵੀ ਮਤਲਬ ਟੈਂਪਰੇਚਰ ਕਹਿਣ ਨੂੰ ਤਾਂ ਬਹੁਤ ਕੁਛ ਕਹਿ ਦਿੰਦੇ ਆ, ਲੇਕਿਨ ਇੰਨੀ ਠੰਡ ਦੇ ਵਿੱਚ ਰਹਿਣਾ ਔਰ ਆਪਣੇ ਸਰੀਰ ਨੂੰ ਫਿੱਟ ਰੱਖਣਾ ਇਸ ਪੜਾਅ ਦੇ ਉੱਪਰ ਬਹੁਤ ਹੀ ਕਠਿਨਾਈ ਵਾਲਾ ਕੰਮ ਹੈ। ਉੱਥੇ ਮਾਈਨਸ ਵੀਹ ਤੋਂ ਲੈ ਕੇ ਮਾਈਨਸ ਪ ਪੈਂਤੀ ਚਾਲੀ ਤੱਕ ਵੀ ਚਲਾ ਜਾਂਦਾ ਸੀ। ਉਸ ਤੋਂ ਬਾਅਦ ਸਾਡੀ ਯੂਨਿਟ ਨੂੰ ਮਤਲਬ ਕਿ ਹੋਮ ਪੋਸਟਿੰਗ ਜਲੰਧਰ ਰਾਮਾ ਮੰਡੀ ਦੇ ਵਿੱਚ ਮਿਲੀ, ਜਿਹਦੇ ਕਿ ਦੋ ਤਿੰਨ ਮਹੀਨੇ ਮੈਂ ਉੱਥੇ ਲਾ ਕੇ ਆਪਣੀ ਰਿਟਾਇਰਮੈਂਟ ਮੈਂ ਰਾਮਾ ਮੰਡੀ ਤੋਂ ਆ ਰਿਹਾ।
ਹਾਂਜੀ ਭੈਣ ਜੀ, ਤੁਸੀਂ ਵੀ ਕੀ ਕਹਿਣਾ ਚਾਹੋਗੇ? ਬਹੁਤ ਵੱਡਾ ਸੰਘਰਸ਼ ਰਿਹਾ ਬਾਈ ਜੀ ਦਾ ਵੀ।
ਨਹੀਂ ਭਾਈ ਬੋਲਣਾ। ਹੂੰ।